ਸੋਲਾਂ ਸਾਲਾਂ 'ਚ ਇੱਕ ਦਿਨ ਵੀ ਬਾਦਲ ਸਾਹਿਬ ਨੇ ਕਿਹਾ ਕਿ ਮੈਨੂੰ ਛੱਡ ਦਿਓ?
ਦੇਖੋ, ਇਹ ਅੱਜ ਪੰਥਕ ਇਕੱਤਰਤਾ ਵਾ। ਜਿਨ੍ਹਾਂ ਦੇ ਮਨ 'ਚ ਪੰਥ ਪ੍ਰਤੀ ਪਿਆਰ ਵਾ, ਉਹ ਹੀ ਸੰਗਤ ਇੱਥੇ ਆਪ ਮੁਹਾਰੇ ਪਹੁੰਚੀ ਆ।
ਦੋਨੇ ਹੱਥ ਜੋੜ ਕੇ ਦੋ ਦੋ ਨਾਰੇ ਲਾ ਦਿਓ, ਇਨਕਲਾਬ, ਬੋਲੇ ਸੋ ਨਿਹਾਲ।
ਸੋਮਵਾਰ ਨੂੰ ਬਾਬਾ ਬਕਾਲਾ ਸਾਹਿਬ ਵਿਖੇ Rakhar punniya ਮੌਕੇ ਸਿਆਸੀ ਕਾਨਫਰੰਸਾਂ ਹੋਈਆਂ। ਆਮ ਆਦਮੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ-ਨਾਲ ਗਰਮ ਖਿਆਲੀ ਜਥੇਬੰਦੀਆਂ ਵੱਲੋਂ ਵੀ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਦਿਆਂ ਰੈਲੀ ਕੀਤੀ ਗਈ। ਇਸ ਇਕੱਠ ਵਿੱਚ ਖਡੂਰ ਸਾਹਿਬ ਤੋਂ ਐਮਪੀ ਦੀ ਚੋਣ ਜਿੱਤੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰਾਂ ਅਤੇ ਫਰੀਦਕੋਟ ਤੋਂ ਐਮਪੀ ਸਰਬਜੀਤ ਸਿੰਘ ਖਾਲਸਾ ਨੇ ਵੀ ਹਿੱਸਾ ਲਿਆ। ਅੰਮ੍ਰਿਤਪਾਲ ਸਿੰਘ ਦੀ ਮਾਤਾ ਬਲਵਿੰਦਰ ਕੌਰ ਨੇ ਇਸ ਰੈਲੀ ਨੂੰ ਪੰਥਕ ਇਕੱਤਰਤਾ ਦੱਸਿਆ।
ਦੇਖੋ, ਇਹ ਅੱਜ ਪੰਥਕ ਇਕੱਤਰਤਾ ਵਾ। ਜਿਨ੍ਹਾਂ ਦੇ ਮਨ 'ਚ ਪੰਥ ਪ੍ਰਤੀ ਪਿਆਰ ਵਾ, ਉਹ ਹੀ ਸੰਗਤ ਇੱਥੇ ਆਪ ਮੁਹਾਰੇ ਪਹੁੰਚੀ ਆ ਤੇ ਪੰਥਕ ਇਕੱਠ ਵਾ ਤੇ ਉਹ ਹੀ ਸੰਗਤ ਪਹੁੰਚੀ। ਤੁਸੀਂ ਆਪ ਵੇਖ ਲਓ ਸੰਗਤ 'ਚ ਕਿੰਨਾ ਉਤਸ਼ਾਹ ਤੇ ਕਿੰਨਾ ਚਾਅ ਵਾ। ਇਹ ਜਿਹੜੀਆਂ ਦੂਜੀਆਂ ਸਟੇਜਾਂ ਤੇ ਫੁੱਲ ਲੈ ਕੇ ਬੰਦੇ ਨਹੀਂ ਖਿਲਾਰੇ, ਇਹ ਆਪਣੇ ਪਿਆਰ ਨਾਲ ਹੀ ਇੱਥੇ ਪਹੁੰਚੇ।
ਜੇ ਸਾਡੀ ਪਹਿਲੀ ਜਿੱਤ ਤੋਂ ਬਾਅਦ ਪਹਿਲੀ ਸਿਆਸੀ ਕਾਨਫਰੰਸ ਹੈ, ਜਿਹਦੇ ਵਿੱਚ ਅਸੀਂ ਇੱਕ ਤਾਂ ਜਿਹੜੇ ਅੰਮ੍ਰਿਤਪਾਲ ਸਿੰਘ ਅੰਦਰ ਹੈ ਤੇ ਹੋਰ ਬਾਕੀ ਬੰਦੀ ਸਿੰਘ ਹੈ, ਉਹਨਾਂ ਦਾ ਆਪਾਂ ਕਿਵੇਂ ਬਾਹਰ ਲਿਆਉਣਾ ਹੈ ਜਾਂ ਕਿਵੇਂ ਉਹਦਾ ਕੌਮ ਨੂੰ ਸੁਨੇਹਾ ਦੇਣਾ ਹੈ, ਉਹਦੇ ਵਾਸਤੇ ਇਕੱਤਰ ਹੋਏ ਹੈ।
ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਸਟੇਜ ਤੋਂ ਅਕਾਲੀ ਦਲ ਦੇ ਪ੍ਰਧਾਨ Sukhbir badal ਵੀ ਗਰਮ ਖਿਆਲੀਆਂ ਦੇ ਇਕੱਠ ਨੂੰ ਨਿਸ਼ਾਨੇ ਉੱਤੇ ਲੈਂਦੇ ਨਜ਼ਰ ਆਏ।
ਜੇ ਤੁਸੀਂ ਕੁਰਬਾਨੀਆਂ ਦੇਖਣੀਆਂ, ਆਪਣੇ ਭਾਈ ਗੁਰਦੀਪ ਸਿੰਘ ਖਹਿਰਾ ਸਾਹਿਬ ਬੈਠੇ ਆ, ਕਿਤੇ ਕਿਹਾ ਇਹਨਾਂ ਨੇ ਕਿ ਮੈਨੂੰ ਛਡਾਓ? ਤੇ ਅੱਜ ਸਾਲ ਹੋ ਗਿਆ, ਸਵਾ ਸਾਲ, ਤੇ ਕਹਿੰਦੇ ਛਡਾਓ ਸਾਨੂੰ, ਸਾਨੂੰ ਐਮਪੀ ਬਣਾ ਕੇ ਛਡਾਓ, ਸਾਨੂੰ ਐਵੇਂ ਛਡਾਓ। ਇੱਥੇ ਬੈਠੇ ਹੋਣੇ ਸੀਨੀਅਰ ਲੀਡਰ ਜਿਨ੍ਹਾਂ ਨੇ ਮੈਨੂੰ ਸਾਰਿਆਂ ਦੇ ਐਨਐਸਏ ਲੱਗੀ ਹੈ ਮੈਨੂੰ ਲੱਗਦਾ ਅਕਾਲੀ ਦਲ ਦੇ। ਬਾਦਲ ਸਾਹਿਬ ਨੂੰ ਸੋਲਾਂ ਸਾਲ ਐਨਐਸਏ 'ਚ ਰੱਖਿਆ, ਸੋਲਾਂ ਸਾਲਾਂ 'ਚ ਇੱਕ ਦਿਨ ਵੀ ਬਾਦਲ ਸਾਹਿਬ ਨੇ ਕਿਹਾ ਕਿ ਮੈਨੂੰ ਛੱਡ ਦਿਓ? ਜਿਹੜਾ ਆਉਂਦਾ ਕਹਿੰਦਾ ਮੈਂ ਪੰਥ ਹੈ, ਜਿਹੜਾ ਆਉਂਦਾ ਕਹਿੰਦਾ ਮੈਂ ਪੰਥ ਹੈ। ਪੰਥ ਦੀ ਇੱਕੋ ਇੱਕ ਜਥੇਬੰਦੀ ਹੈ, ਸ਼੍ਰੋਮਣੀ ਅਕਾਲੀ ਦਲ। ਅੱਗ ਲਾਉਣੀ ਬੜੀ ਸੌਖੀ ਹੈ, ਲੋਕਾਂ ਨੂੰ ਮਰਵਾਉਣਾ ਬੜਾ ਸੌਖਾ ਹੈ। ਨਾਰਾ ਦੇ ਦਾਂਗੇ, ਨੌਜਵਾਨ ਬੱਚੇ ਬੱਚੇ ਮਰ ਜਾਣਗੇ, ਆਪਣੇ ਬੱਚੇ ਨਹੀਂ ਉਹ ਮਰਵਾਉਣਗੇ, ਉਹ ਆਪ ਪਿੱਛੇ ਰਹਿਣਗੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਸ ਵੇਲੇ ਆਪਣੀ ਸਰਕਾਰ ਦੀਆਂ ਉਪਲਬਧੀਆਂ ਗਿਣਵਾਈਆਂ।
ਤੁਹਾਨੂੰ ਇਸ ਗੱਲ ਦੀ ਮੈਂ ਵਧਾਈ ਦਿੰਦਾ, ਮੈਂ ਮੱਥਾ ਟੇਕ ਕੇ ਆਇਆ, ਬਹੁਤ ਭਾਰੀ ਗਿਣਤੀ ਸੰਗਤਾਂ ਆਈਆਂ ਹੋਈਆਂ ਨੇ। ਜਿਹੜੇ ਲੋਕ ਆਪਣੇ ਗੁਰੂਆਂ ਦਾ, ਆਪਣੇ ਸ਼ਹੀਦਾਂ ਦਾ ਵਿਰਸਾ ਨਹੀਂ ਭੁੱਲਦੇ, ਉਹ ਕੌਮਾਂ ਜਿਉਂਦੀਆਂ ਰਹਿੰਦੀਆਂ ਨੇ। ਜਿਹੜੇ ਆਪਣੀਆਂ ਸ਼ਹੀਦੀਆਂ, ਆਪਣੇ ਪੁਰਖਿਆਂ ਦੀਆਂ ਸ਼ਹੀਦੀਆਂ, ਉਹਨਾਂ ਦੀਆਂ ਕੁਰਬਾਨੀਆਂ ਦਾਤਾਂ ਭੁੱਲ ਜਾਂਦੇ ਨੇ, ਉਹ ਕੌਮਾਂ ਵੀ ਫਿਰ ਹਨੇਰੇ 'ਚ ਰੁਲ ਜਾਂਦੀਆਂ ਨੇ। ਮੈਂ ਹਰ ਸਾਲ ਇੱਥੇ ਆਉਣਾ, ਕਈ ਵਾਰੀ ਦਿੱਲੀ ਤੋਂ ਵੀ ਪਾਰਲੀਮੈਂਟ ਚੱਲਦੀ ਹੁੰਦੀ ਸੀ, ਮੈਂ ਸਿੱਧਾ ਦਿੱਲੀ ਤੋਂ ਇੱਥੇ ਆਉਂਦਾ ਸੀ। ਜਿੰਨੇ ਦਿਨ ਆਪਾਂ ਨੂੰ ਹੋ ਗਏ ਅਠਾਰਾਂ ਸੌ, ਇੱਕ ਕਿਸੇ ਨੇ ਮੈਨੂੰ ਡਾਟਾ ਭੇਜਿਆ, ਅਠਾਰਾਂ ਸੌ ਅੱਸੀ ਦਿਨ ਦੇ ਨੇੜੇ ਤੇੜੇ ਆਪਣੀ ਸਰਕਾਰ ਬਣੀ ਨੂੰ ਹੋ ਗਏ, ਚੁਤਾਲੀ ਹਜ਼ਾਰ ਛੇ ਸੌ ਛਿਆਹਠ ਨੌਕਰੀਆਂ ਦੇਤੀਆਂ। ਇਸ ਹਿਸਾਬ ਨਾਲ ਇੱਕ ਦਿਨ 'ਚ ਇਕਵੰਜਾ ਨੌਕਰੀਆਂ ਬਣਦੀਆਂ ਨੇ, ਹਰ ਰੋਜ਼ ਇਕਵੰਜਾ ਸਰਕਾਰੀ ਨੌਕਰੀਆਂ।